ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ, ਜਿਨ੍ਹਾਂ ਦੀ ਬਹਿਸ ਮੁੱਲਾਂਪੁਰ ਦਾਖਾ ਦੇ DSP ਦੇ ਨਾਲ ਹੋਈ ਹੈ। DSP ਵਰਿੰਦਰ ਸਿੰਘ ਖੋਸਾ ਤੇ ਵੜਿੰਗ ਦੇ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ ਹੈ। ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ ਦਰਅਸਲ ਥਾਣਾ ਪਹੁੰਚੇ ਸੀ ਰਾਜਾ ਵੜਿੰਗ। ਪੰਜਾਬ ਕਾਂਗਰਸ ਦੇ ਪ੍ਰਧਾਨ ਸਾਥੀ ਵਰਕਰਸ ਤੇ ਪਰਚੇ ਦਰਜ ਕਰਨ ਦਾ ਵਿਰੋਧ ਇਹਨਾਂ ਦੇ ਵੱਲੋਂ ਕੀਤਾ ਗਿਆ ਸੀ, ਜਿਸ ਦੌਰਾਨ ਹੀ ਰਾਜਾ ਵੜਿੰਗ ਆਪਣੇ ਤਮਾਮ ਸਮਰਥਕਾਂ ਦੇ ਨਾਲ, ਵਰਕਰਸ ਦੇ ਨਾਲ ਥਾਣੇ ਉੱਥੇ ਪਹੁੰਚੇ ਤੇ ਉੱਥੇ ਤਿੱਖੀ ਬਹਿਸਬਾਜ਼ੀ ਮੁੱਲਾਂਪੁਰ ਦਾਖਾ ਦੇ DSP ਦੇ ਨਾਲ ਹੋਈ। ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ, ਤਿੱਖੀ ਬਹਿਸਬਾਜ਼ੀ ਕਰਦੇ ਹੋਏ ਰਾਜਾ ਵੜਿੰਗ DSP ਨਾਲ ਨਜ਼ਰ ਆ ਰਹੇ ਨੇ। ਹਾਲਾਂਕਿ ਸਾਥੀ ਵਰਕਰਸ ਤੇ ਪਰਚੇ ਦਰਜ ਕੀਤੇ ਗਏ ਸੀ, ਜਿਸ ਦਾ ਵਿਰੋਧ ਕਰਨ ਪਹੁੰਚੇ ਸੀ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ।
ਐਗਰੀ ਐਗਰੀ ਉਹ ਰਾਤ ਨੂੰ ਕੱਲ ਚੋਣ ਤੋਂ ਅੱਜ ਰਾਤ ਹੀ ਇਨਕੁਆਇਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਸੀ।
ਪਰਚਾ ਸਾਡੇ ਕੋਲ ਤਾਂ ਚੌਦਾਂ ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ
ਨਹੀਂ, ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ ਇਲੈਕਸ਼ਨ ਟਪਾ ਕੇ ਕਰਦੇ ਯੂ
ਇਹਦੇ ਕੋਲ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹੈ ਨਹੀਂ ਗਾ। ਹੁਣ ਆਪਾਂ ਕਿਸ ਬੇਸ ਤੇ ਖਾਰਿਜ ਕਰਾਂਗੇ? ਸਾਨੂੰ ਦਰਖਾਸਤ ਹੀ ਹੁਣ ਉੱਧਰ ਕੀਤੀ ਹੋਈ ਜੀ।
ਖੋਸਾ ਸਾਹਿਬ, ਇਹ ਅਚਨਚੇਤ ਹੈ ਇਲੈਕਸ਼ਨਾਂ ਦੇ ਅੱਜ।
ਮੈਂ ਤੁਹਾਡੀ ਮੈਂ ਤੁਹਾਡੀ ਬਿਲਕੁਲ ਗੱਲ ਸਮਝ ਗਿਆ ਵੀ ਹੋ ਸਕਦਾ ਐਮਸੀ ਕਰਕੇ ਇੱਥੇ ਦਰਖਾਸਤ ਇੱਥੇ ਦਰਖਾਸਤ ਦਿੱਤੀ ਹੋਵੇ, ਬਟ ਆਪਾਂ ਦਰਖਾਸਤ ਦੇ ਵਿੱਚ ਬਿਲਕੁਲ ਮੈਰਿਟ ਤੇ ਗਏ ਆ।
ਤੁਹਾਨੂੰ ਇਹ ਕਹਿਣਾ ਚਾਹੀਦਾ ਹੈ, ਸਹੀ ਤਾਂ ਇਹ ਹੈ।
ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜ੍ਹਾ ਦੂੰਗਾ ਵੀ ਮੈਂ ਉਸ ਬੰਦੇ ਨੂੰ ਬਾਹਰ ਭੇਜਿਆ ਵਾ, ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਕੰਮ ਕਰਨ ਦਾ।
ਐਗਰੀ ਐਗਰੀ ਨਹੀਂ, ਐਗਰੀ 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 ਮੰਨ ਲਈ ਮੈਂ ਤੁਹਾਡੀ ਗੱਲ, ਲੇਕਿਨ ਉਹ ਰਾਤ ਨੂੰ ਕੱਲ ਚੋਣ ਤੋਂ ਅੱਜ ਰਾਤ ਹੀ ਇਨਕੁਆਇਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਸੀ।
ਜੀ। ਪਰ ਸਾਡੇ ਕੋਲ ਤਾਂ ਚੌਦਾਂ ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਨੀ ਹੈ। ਹੁਣ ਵੀ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ, ਸਾਨੂੰ ਡਿਸਾਈਡ ਕਰਨੀ ਸੀ, ਪਰ ਅਸੀਂ ਕੀਤੀ ਮੈਰਿਟ ਦੇ ਬੇਸ ਤੇ।
ਛੋਟੇ ਵੀਰ ਛੋਟੇ ਵੀਰ, ਗੱਲ ਇਹ ਹੈ, ਸੱਚ ਅ ਸਮਾਰਟ ਆਫੀਸਰ ਜਦੋਂ ਇੰਨੀ ਸਫਾਈ ਨਾਲ ਝੂਠ ਬੋਲੇਗਾ ਤਾਂ ਗਲਤ ਗੱਲ ਹੈ।
ਨਹੀਂ, ਮੈਂ ਤੁਹਾਨੂੰ ਫੈਕਟਸ ਦੱਸ ਰਿਹਾ ਜੀ ਕੇਸ। ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਫਾਈਲ ਦੇ ਫੈਕਟਸ ਦੱਸ ਰਿਹਾ ਵਾਂ।
ਨਾ ਨਾ ਨਾ, ਫਾਈਲ ਦਾ ਫੈਕਟ ਤਾਂ ਉੱਥੇ ਹੀ ਡਾਊਟਫੁਲ ਹੋ ਗਿਆ ਨਾ, ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ।
ਹੁਣ
You are authorized to register a case, ਪਰ ਜੇ ਦੋ ਦਿਨ ਬਾਅਦ,
ਸਾਡੇ ਕੋਲ ਸਾਡੇ ਕੋਲ ਹਫ਼ਤੇ ਦਾ ਦਸ ਦਿਨ ਹੋ ਗਏ। ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੇ, ਕਿਸੇ ਐਮਸੀ ਦੇ, ਕਿਸੇ ਐਮਐਲਏ ਦੇ, ਐਮਪੀ ਦੇ, ਅਸੀਂ ਡਿਸਾਈਡ ਮੈਰਿਟ ਤੇ ਕਰਨੀ ਸੀ ਜੀ।
ਉਹ ਤਾਂ ਹੁਣ ਤੁਸੀਂ ਐਂ ਕਹਿਣਾ, ਹੁਣ ਕੀ ਕਹੋਗੇ? ਪਰ ਮੈਨੂੰ ਇਤਬਾਰ ਸੀਗਾ ਵੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਦੇ ਪਰਚਾ ਮੈਂ ਕਰੂੰਗਾ ਨਹੀਂ।
ਨਹੀਂ, ਗਲਤ ਗਲਤ ਪਰਚਾ ਨਹੀਂ। ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ।
ਕਦੇ ਪੁਲਿਸ ਨੇ ਅੱਜ ਤੱਕ ਜਿੰਨੇ ਪਰਚੇ ਕੀਤੇ, ਕਦੇ ਪੁਲਿਸ ਨੇ ਕਿਹਾ ਵੀ ਮੈਂ ਗਲਤ ਕੀਤਾ? ਉਹਨਾਂ ਦੇ ਜੇ ਥੀਮ ਰੱਖ ਕੇ ਵੀ
ਨਹੀਂ, ਗਲਤ ਹੁੰਦੇ ਬਹੁਤ, ਨਹੀਂ, ਬਹੁਤ ਪਰਚੇ ਕੈਂਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਈ ਵੱਲੋਂ ਦਰਜ ਕਰ ਰਹੇ ਹੁੰਦੇ।
ਸਰ, ਉਹ ਕੈਂਸਲ ਸਾਡੇ ਵਰਗਾ ਦਾ ਬੰਦਾ ਅੰਦਰ ਰਿਹਾ ਹੁੰਦਾ ਨਾ ਵਿਚਾਰਾ, ਉਸ ਤੋਂ ਬਾਅਦ ਕੈਂਸਲ ਹੁੰਦਾ।
ਨਹੀਂ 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 ਨਹੀਂ, ਅਰੈਸਟ ਅਸੀਂ ਫੇਰ ਪਾਵਾਂਗੇ, ਸਾਡੇ ਕੋਲ ਐਵੀਡੈਂਸ ਹੋਊਗਾ। ਪਰਚਾ ਮਦਈ ਨੇ ਜੋ ਸਟੇਟਮੈਂਟ ਦਿੱਤੀ।
ਨਹੀਂ ਨਹੀਂ, ਹੁਣ ਐਵੀਡੈਂਸ ਤਾਂ ਆਉਣਾ ਹੀ ਨਹੀਂ। ਇਹ ਤੋਂ ਬਾਅਦ ਤੁਸੀਂ ਕਹਿੰਦੇ ਵੀ ਉਹ ਅਰੈਸਟ ਐਵੀਡੈਂਸ ਹੈ ਨਹੀਂਗਾ, ਉਹਨੂੰ ਛੱਡ ਦਿੱਤਾ ਗਿਆ ਕਿਉਂਕਿ ਪ੍ਰੈਸ਼ਰਾਈਜ਼ ਜੇ ਸਾਡਾ ਪ੍ਰਧਾਨ ਬਣ ਗਿਆ।
ਨਹੀਂ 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 ਨਹੀਂ,
ਜੇ ਸਾਡਾ ਡਿੱਕ ਡੋਲੇ ਹੋ ਗਈ ਗੱਲ ਤਾਂ ਫੇਰ ਉਹਨੂੰ ਤੁਸੀਂ ਲਿਜਾ ਲੈਣਾ।
ਉਸ ਚੀਜ਼ ਦਾ ਇਸ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ।
ਮੈਂ ਅੱਗੇ ਤੁਹਾਡੀ ਜ਼ਿੰਮੇਵਾਰੀ ਚੱਕ ਲਈ ਸੀ, ਠੇਕਾ ਚੱਕਦਾ, ਪਰ ਮੈਂ ਆਖਿਆ ਵੀ ਹੁਣ ਯੰਗ ਮੁੰਡਾ ਸਾਡੇ ਭਰਾ ਨੇ, ਉਹ ਠੇਕਾ ਵੀ ਸਾਡਾ ਤਾਂ ਤੋੜਤਾ।
ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਨਹੀਂ ਨਹੀਂ ਨਹੀਂ, ਮੈਨੂੰ ਇਸ ਚੀਜ਼ ਨਾਲ
ਮੈਂ ਆਖਿਆ ਵੀ ਨਾ ਨਾ, ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ, ਸਾਡਾ ਭਰਾ ਹੈ, ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋਏਗੀ। ਉਹ ਤੁਸੀਂ ਚੱਕ ਕੇ, ਐਕਚੁਅਲੀ ਤਾਂ ਤੁਹਾਡਾ ਜਿਹੜਾ ਐਸਐਸਪੀ ਸਾਹਿਬ ਹੈ ਨਾ, ਉਹਨੇ ਜਮਾਂ ਬੂਟ ਹੀ ਖੋਲਤੇ ਹੈ ਸਰਕਾਰ ਦੇ।
ਇਸ ਜੀ ਇਸ ਇਸ ਚੀਜ਼ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਹੈ ਜੀ। ਜੇ ਇਸ ਦੇ ਵਿੱਚ ਐਵੀਡੈਂਸ ਸੀਗਾ ਵਾ ਤਾਂ ਮੁਕੱਦਮੇ ਦੇ ਵਿੱਚ ਦਰਜ ਹੋਇਆ ਜੀ।
ਆਈਪੀਐਸ ਆਫੀਸਰ ਹੈ, ਜਮਾਂ ਹੱਦ ਮੁਕਾਤੀ ਉਸ ਬੰਦੇ।
ਤੁਹਾਡਾ ਘੱਟ ਕਸੂਰ ਹੈ।
ਇਹਨੇ ਕੋਈ ਕਸੂਰ ਨਹੀਂ, ਕਿਸੇ ਦਾ ਕਸੂਰ ਨਹੀਂ ਜੀ।
ਕਪਤਾਨ ਬੀਇੰਗ ਏ ਆਈਪੀਐਸ ਆਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ, ਨਾਲੇ ਸਾਰੇ ਧੰਦੇ ਕਰੀ ਜਾਂਦਾ, ਨਾਲੇ ਸਿਸਟਮ ਉਹਨੇ ਜਮਾਂ ਸਰਕਾਰ ਦੇ ਅੱਗੇ ਮਤਲਬ ਕਿ ਬੂਟ ਲਾ ਦਿੱਤੇ। ਮੈਂ ਤਾਂ ਮੈਨੂੰ ਉਮੀਦ ਨਹੀਂ ਸੀ ਵੀ ਆਈਪੀਐਸ ਆਫੀਸਰ ਇਦਾਂ ਕਰਦਾ ਹੋਊ।
ਚਲੋ ਤੁਹਾਡੀ ਜੋ ਗੱਲ ਹੈਗੀ ਹੈ ਜੀ। ਨਹੀਂ ਚਲੋ ਅਸੀਂ ਤਾਂ ਜੀ ਜਿਹੜੀ ਇਸ ਪਰਚੇ ਦੀ ਗੱਲ ਉਹ ਮੈਂ ਤੁਹਾਨੂੰ ਆਪੇ ਦੱਸ ਰਿਹਾ ਕਿ ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਅਸੀਂ ਬਾਹਰ ਭੇਜਿਆ and he was having not any license to work as a agent.
Aman Mullapur ਤੇ ਪਰਚਾ ਦਰਜ ਹੋਇਆ, ਉਹਦੀ ਗੱਲਬਾਤ ਸਾਰੀ ਚੱਲ ਰਹੀ ਹੈ।
This is the fact ਜੀ।
ਉਹ ਸਾਡਾ ਨਾ ਯਾਰ, ਇਹ ਕਹਿਣ ਕੀ ਮੈਨੂੰ ਪਤਾ ਹੈ you have to justify your ਪਰਚਾ, ਬਟ ਉਹ ਪਰਚਾ ਹੋਇਆ ਬ੍ਰਦਰ, ਪਤਾ ਕੀ ਹੈ, ਕੋਈ ਫਰਕ ਨਹੀਂ ਪੈਂਦਾ, ਸਾਡਾ ਤਾਂ ਹੋਰ ਬੰਦਾ ਇੱਕ ਮਜ਼ਬੂਤ ਹੋ ਗਿਆ।
ਦੱਸੋ ਸਰ, ਮੈਂ ਤੁਹਾਨੂੰ ਫੈਕਟ ਦੱਸ ਰਿਹਾ ਜੀ।
This is all bullshit what police is doing.
ਚਲੋ ਸਾਨੂੰ ਆ ਬਿਲ
ਤੇ ਜਿਹੜੀਆਂ ਸਰਕਾਰਾਂ ਕਰਾਉਂਦੀਆਂ, ਇਹ ਸਰਕਾਰ ਬਦਲਾਵ ਇਸ ਕਰਕੇ ਬਣੀ ਸੀ ਕਿ ਇਹ ਕਾਂਗਰਸੀਆਂ ਤੇ ਅਕਾਲੀਆਂ ਨਾਲੋਂ ਡਿਫਰੈਂਟ ਸਰਕਾਰ ਹੋਊ, ਪਰ ਇਹਨਾਂ ਨੇ ਤਾਂ ਮਾਰਿਆ ਸ਼ੇਰਾਂ ਨੇ ਹੱਦ ਹੀ ਦਬਾਤੀ, ਇਹ ਵੱਲ ਹੀ ਨਹੀਂ ਸਰ।
ਇਹ ਬਿਲਕੁਲ ਤੁਸੀਂ ਆਹ ਦੇਖੋ, ਬਿਲਕੁਲ ਓਪਨ ਹਾਊਸ ਆ ਵੀ ਕੋਈ ਵੀ ਐਮਸੀ ਆਵੇ, ਆਪਦਾ ਵੋਟ ਪਾਵੇ, ਜਿਹਦੀ ਮੈਜੋਰਿਟੀ ਹੋਈ ਉਹਦਾ ਬੰਦਾ ਬਣ ਜਾਊਗਾ ਜੀ।
ਓਪਨ ਓਪਨ ਹਾਊਸ ਓਪਨ ਹਾਊਸ ਅੰਮ੍ਰਿਤਸਰ ਵੀ ਵੇਖਿਆ, ਇੱਥੇ ਵੇਖਿਆ, ਹੁਣ ਸਾਨੂੰ ਤੁਹਾਡਾ ਐਸਡੀਐਮ ਵੇਖ ਲਓ।
ਨਹੀਂ, ਪਰ ਤੁਸੀਂ ਇੱਥੇ ਦੇਖ ਲਓ ਜੀ, ਤੁਹਾਡੇ ਜਿੰਨੇ ਐਮਸੀ ਆ ਜੀ ਉਹਨੇ ਆ ਕੇ ਬੈਠੇ ਹੋਏ ਆ, ਅਸੀਂ ਕਿਸੇ ਨੂੰ ਕੋਈ ਰੋਕਿਆ ਨਹੀਂ ਜੀ।
ਨਹੀਂ, ਗਿਆਰਾਂ ਤੇ ਕਿੰਨੇ ਦੇ ਕਿੰਨੇ ਉਹ ਭਾਜੀ ਗਿਆਰਾਂ ਵਜੇ ਦੇ ਭਾਈ ਵੇ ਹੈ, ਹੁਣ ਐਸਡੀਐਮ ਗਾਇਬ ਹੋ ਗਿਆ।
ਜੀ ਹੋਈ ਐਸਡੀਐਮ ਸਾਹਿਬ ਨਾਲ ਗੱਲ ਤੁਹਾਡੀ ਕੋਈ?
ਆ ਡੀਸੀ ਨਾਲ ਹੋਈ ਹੈ, ਕਹਿੰਦੇ ਆ ਰਹੇ ਆ, ਮੰਤਰੀ ਨੂੰ ਛੱਡਣਗੇ।
ਜੀ ਚਲੋ ਆ ਰਹੇ, ਬਸ ਆ ਜਾਣਗੇ। ਜਿਹਦੀ ਮੈਜੋਰਟੀ ਹੋਈ ਉਹਦਾ ਬਣ ਜਾਣਾ ਜੀ ਪ੍ਰਧਾਨ, ਕੋਈ ਉੱਤੇ
ਇੱਕ ਤਾਂ ਭਜਾਤਾ ਤੁਸੀਂ ਸਾਡਾ ਮੈਜੋਰਿਟੀ, ਕੱਲ ਨੂੰ ਜੇ ਇਹ ਅੱਜ ਕੈਂਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਖੋਸਾ ਹੋਰ ਦੇ ਦੇਗਾ। ਹੁਣ ਅਗਲਾ।
ਨਹੀਂ ਨਹੀਂ ਲੈ ਬਿਲਕੁਲ ਵੀ ਨਹੀਂ। ਨਹੀਂ।
ਤੇ ਮੁੱਲਾਂਪੁਰ ਦਾਖਾ ਦੇ DSP ਤੇ ਰਾਜਾ ਵੜਿੰਗ ਦੇ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ। ਹਾਲਾਂਕਿ ਰਾਜਾ ਵੜਿੰਗ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਚੋਣ ਤੋਂ ਇੱਕ ਦਿਨ ਪਹਿਲਾਂ ਹੀ ਇਹ ਪੂਰਾ ਪਰਚਾ ਦਰਜ ਕੀਤਾ ਗਿਆ ਹੈ, ਜਿਸ ਸਭ ਦੇ ਚਲਦੇ DSP ਵਰਿੰਦਰ ਸਿੰਘ ਆਪਣਾ ਤਰਕ ਦਿੰਦੇ ਹੋਏ ਨਜ਼ਰ ਆ ਰਹੇ ਨੇ। ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ ਦਰਅਸਲ ਥਾਣਾ ਪਹੁੰਚੇ ਸਨ ਰਾਜਾ ਵੜਿੰਗ, ਜਿਸ ਸਭ ਦੇ ਚਲਦੇ ਸਾਥੀ ਵਰਕਰਸ ਤੇ ਪਰਚਾ ਦਰਜ ਕਰਨ ਦਾ ਵਿਰੋਧ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ। ਜਿਸ ਸਭ ਦੇ ਚਲਦੇ ਤਮਾਮ ਤਸਵੀਰਾਂ ਕਿਸ ਤਰੀਕੇ ਨਾਲ DSP ਤਸਵੀਰਾਂ 'ਚ ਨਜ਼ਰ ਆ ਰਹੇ ਨੇ ਤੇ ਮੁੱਲਾਂਪੁਰ ਦਾਖਾ ਦੇ DSP ਨੇ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਮੌਕੇ ਤੇ ਹੀ ਮੌਜੂਦ ਨੇ। ਮੇਰੇ ਨਾਲ ਮੇਰੇ ਸਹਿਯੋਗੀ ਰਜਿੰਦਰ ਫੋਨ ਲਾਈਨ ਤੇ ਜੁੜੇ ਹੋਏ ਨੇ। ਰਜਿੰਦਰ, ਜਾਨਣਾ ਚਾਹਾਂਗੇ ਪੂਰਾ ਮਾਮਲਾ ਕੀ ਕੁਝ, ਕਿਸ ਗੱਲ ਦੇ ਤਹਿਤ ਪੂਰਾ ਪਰਚਾ ਦਰਜ ਕੀਤਾ ਗਿਆ? ਹਾਲਾਂਕਿ ਰਾਜਾ ਵੜਿੰਗ ਕਹਿ ਰਹੇ ਨੇ ਕਿ ਚੋਣ ਤੋਂ ਇੱਕ ਦਿਨ ਪਹਿਲਾਂ ਹੀ ਪਰਚਾ ਦਰਜ ਹੋਇਆ।
ਬਿਲਕੁਲ ਸਰਬਜੋਤ, ਲੁਧਿਆਣਾ ਦੇ ਦਿਹਾਤੀ ਇਲਾਕੇ ਮੁੱਲਾਪੁਰ ਦੀ ਜਿਹੜੀ ਆ ਸਾਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਲੈ ਕੇ ਜਿਹੜੀਆਂ ਨੇ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਹਾਲਾਂਕਿ ਜਿਹੜੇ ਕਾਉਂਸਲਰ ਨੇ ਉੱਥੇ ਦੇ, ਉਹ ਵੀ ਕਾਂਗਰਸ ਦੇ ਜਿਹੜੇ ਪ੍ਰਧਾਨ ਹੈਗੇ ਨੇ, ਲੁਧਿਆਣਾ ਤੋਂ ਸੰਸਦ ਮੈਂਬਰ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੇ ਨਾਲ ਸੀਗੇ। ਔਰ ਇਸੇ ਦੌਰਾਨ ਪੁਲਿਸ ਨੇ ਇੱਕ ਜਿਹੜੇ ਆ ਵਰਕਰ ਦੀ ਉੱਥੇ ਜਿਹੜਾ ਉਹਨੂੰ ਗ੍ਰਿਫਤਾਰ ਕਰਨ ਦੇ ਲਈ ਪਹੁੰਚੀ ਔਰ ਦੱਸਿਆ ਜਾ ਰਿਹਾ ਕਿ ਉਸ ਦੇ ਉੱਤੇ ਜਿਹੜਾ ਇੱਕ ਮਾਮਲਾ ਦਰਜ ਹੋਇਆ ਔਰ ਮਾਮਲਾ ਇੱਕ ਮਹੀਨੇ ਪੁਰਾਣਾ ਹੈ। ਤਾਂ ਇਸ ਗੱਲ ਨੂੰ ਲੈ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਜ਼ਰੂਰ ਬਹਿਸ ਕਰਦੇ ਹੋਏ ਨਜ਼ਰ ਆਏ ਨੇ ਕਿ ਅਗਰ ਇੱਕ ਮਹੀਨਾ ਪਹਿਲਾਂ ਜਿਹੜੀ ਤੁਹਾਨੂੰ ਸ਼ਿਕਾਇਤ ਦਿੱਤੀ ਗਈ ਆ, ਉਸ ਤੇ ਉਦੋਂ ਕਾਰਵਾਈ ਕਿਉਂ ਨਹੀਂ ਕੀਤੀ ਗਈ? ਹੁਣ ਚੁਣਾਵੀ ਜਿਹੜਾ ਦੌਰ ਚੱਲ ਰਿਹਾ, ਤਾਂ ਇਸੇ ਦੌਰਾਨ ਜਿਹੜੀ ਆ ਉਹ ਕਾਰਵਾਈ ਦੀ ਗੱਲ ਜਿਹੜੀ ਆ ਕਹੀ ਜਾ ਰਹੀ ਹੈ। ਹਾਲਾਂਕਿ ਜਿਹੜੀ ਇਸੇ ਦੌਰਾਨ ਜਿਹੜੀ ਬਹਿਸਬਾਜ਼ੀ ਵੀ ਸਾਹਮਣੇ ਆਉਂਦੀ ਆ, ਪਰ ਇਸ ਮਾਮਲੇ ਨੂੰ ਲੈ ਕੇ ਜਿਹੜੇ DSP ਤੋਂ ਉਹਨਾਂ ਨੇ ਗ੍ਰਿਫਤਾਰੀ ਵਾਰੰਟ ਦੀ ਜਿਹੜੀ ਆ ਉਹ ਮੰਗ ਕੀਤੀ ਸੀ ਕਿ ਕੋਈ ਵਾਰੰਟ ਹੈ ਤਾਂ ਇਹ ਜਿਹੜੇ ਆ ਦਿਖਾਏ ਜਾਣ। ਤਾਂ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਪੁਲਿਸ ਨੂੰ ਉੱਥੋਂ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਇਲੈਕਸ਼ਨ ਦੇ ਦੌਰ ਦੇ ਦੌਰਾਨ ਜਿਹੜੇ ਆ ਵਰਕਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਜਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਇਹ ਪੂਰਾ ਮਾਮਲਾ ਲੁਧਿਆਣਾ ਦਾ, ਜਿਸ ਸਭ ਦੇ ਚਲਦੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ। ਹਾਲਾਂਕਿ ਰਾਜਾ ਵੜਿੰਗ ਮੌਕੇ ਤੇ ਪਹੁੰਚੇ, ਜਿਸ ਸਭ ਦੇ ਚਲਦੇ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ ਕਿ ਜੋ ਮਾਮਲਾ ਹੈ ਇੱਕ ਮਹੀਨੇ ਪੁਰਾਣਾ ਹੈ ਤੇ ਹੁਣ ਇਸ ਤੇ ਕਾਰਵਾਈ ਕਿਉਂ ਕੀਤੀ ਜਾ ਰਹੀ ਹੈ, ਇੱਕ ਮਹੀਨਾ ਪਹਿਲਾਂ ਹੀ ਕਾਰਵਾਈ ਕਿਉਂ ਨਹੀਂ ਕੀਤੀ ਗਈ, ਜਿਸ ਸਭ ਦੇ ਚਲਦੇ ਅਰੈਸਟ ਵਾਰੰਟ ਵੀ ਮੰਗਦੇ ਹੋਏ ਰਾਜਾ ਵੜਿੰਗ ਨਜ਼ਰ ਆਏ। ਪਰ ਜਿਸ ਸਭ ਦੇ ਚਲਦੇ DSP ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਹਲੇ ਮਾਮਲਾ ਹੀ ਦਰਜ ਕੀਤਾ ਗਿਆ ਹੈ, ਹਲੇ ਕਾਰਵਾਈ ਸਾਡੇ ਵੱਲੋਂ ਜਾਰੀ ਹੈ।